ਜਿਹੜਾ ਆਪਾਂ ਨਹਿਰ ਨਾਲ ਭਰਿਆ ਸੀ ਉਹ 'ਚ ਪਾਣੀ ਸੁੱਕ ਗਿਆ ਦੌਗੀਆਂ ਜਿਹੀਆਂ 'ਚ, ਉਹ 'ਚ ਅੱਜ ਮੋਟਰ ਦਾ ਪਾ ਦਿੰਨੇ ਆ। ਇਹ 'ਚ ਨਹਿਰ ਦਾ ਪਿਆ ਪਹਿਲਾਂ ਤੇ ਸੁੱਕਿਆ ਪਿਆ ਇਹ 'ਚ ਪਾਣੀ। ਆ ਦੇਖੋ ਜਮਾ ਸੁੱਕਿਆ ਪਿਆ ਗਾ। ਮੋਟਰ ਦਾ ਪਾ ਦਿੰਨੇ ਹੈਗੇ, ਇੱਕ ਕਿਆਰਾ ਛੱਡ ਕੇ ਨੱਕਾ ਕਰ ਜਾਂਗੇ, ਆਪੇ ਭਰ ਜਾਣਗੇ। ਦੋ ਲਾਈਟਾਂ ਇਹ 'ਚ, ਜੇ ਚੱਲੀ ਅੱਠ ਵਜੇ ਤਾਈਂ ਫੇਰ ਤਾਂ ਭਰ ਹੀ ਜਾਊਗਾ। ਤੇ ਉਹ ਤੋਂ ਅੱਗ ਨਿਕਲਦੀ ਆ, ਜਾਨਵਰ ਲੱਗਿਆ ਕੋਈ ਨਾਲ ਵੱਡੇ ਖੰਭਿਆਂ ਦੇ। ਇਹ ਵੀ ਮੇਰੇ ਨਾਲ ਆਇਆ, ਇੱਥੇ ਤਾਂ ਬਾਂਦਰ ਹੈ ਨਹੀਂ, ਅਸੀਂ ਪਟਾਕੇ ਚਲਾਉਣੇ ਸੀ ਨਹੀਂ। ਤੇ ਚਲਤੇ ਹੈ ਨੱਕਾ ਖੋਲ੍ਹਦੇ ਹਾਂ ਜਾ ਕੇ, ਮੋਟਰ ਦਾ ਭਈਆ ਲਾਤਾ ਆਪਾਂ, ਮੋਟਰ ਚੱਲ ਪਈ। ਅੱਜ ਚਲਾਈ ਹੈਗੀ ਮੀਂਹ ਤੋਂ ਬਾਅਦ, ਕਿਉਂਕਿ ਨਹਿਰ ਦਾ ਲੱਗ ਗਿਆ ਸੀ ਪਹਿਲਾਂ। ਜੇ ਉਹ ਢੱਕ ਖੋਲ੍ਹਤਾ ਆਪਾਂ ਕਿਆਰੇ ਦਾ ਤੇ ਅੱਗੇ ਖੋਲ੍ਹ ਕੇ ਆਉਣੇ ਆ। ਆਪਣੇ ਪੰਦਰਾਂ ਸੌ ਨੌ ਚ ਝੰਡਾ ਰੋਗ ਐਤਕੀ ਹੈਗਾ ਗਾ, ਜਿਹੜਾ ਟਾਟਾ ਦਾ ਵੀ ਆ। ਆਹ ਵਿੱਚ ਵਿੱਚ ਬੁੱਝੇ ਹੈਗੇ ਆ ਮਾੜੇ ਮੋਟੇ ਤਾਂ ਇਸ ਸਾਲ ਹੀ ਹੁੰਦੇ ਆ, ਪਰ ਐਤਕੀ ਥੋੜ੍ਹੇ ਜਿਹੇ ਵੱਧ ਆ ਗਏ। ਝੋਨਾ ਦਾ ਸਹੀ ਬਣ ਗਿਆ ਮੀਂਹ ਨਾਲ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਆਹ ਕਿਆਰੇ 'ਚ ਤਾਂ ਖੜਾ ਯਾਰ, ਅੱਗੇ ਦੇਖਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਅੱਜ ਥੋੜ੍ਹਾ ਲੇਟ ਹੋ ਗਏ ਖੇਤ ਗੇੜਾ ਮਾਰਨ, ਉਧਰ ਪਟਾਕੇ ਚਲਾਉਣ ਲੱਗ ਗਏ ਪਰਲੇ ਖੇਤ, ਉਧਰ ਵੀ ਵੀਡੀਓ ਬਣਾਉਣਾ ਭੁੱਲ ਗਿਆ ਮੈਂ। ਬਾਂਦਰ ਬਾਹਲਾ ਖਰਾਬ ਕਰਦੇ ਉਧਰ, ਤੇ ਇੱਧਰ ਆਏ ਸੀ ਆਪਾਂ। ਲਾਈਟ ਆਊਗੀ ਰਾਤ ਨੂੰ ਬਾਰਾਂ ਵਜੇ, ਉਸੇ ਪੱਟੀ 'ਚ ਹੀ ਜਿਹਦੇ 'ਚ ਨਹਿਰ ਦਾ ਲਾਇਆ ਸੀ, ਦੁਬਾਰੇ ਛੱਡ ਦਿੱਤੀ, ਅੱਜ ਵਾਲੀ ਲਾਈਟ ਹੋਰ ਪਾਵਾਂਗੇ। ਤੇ ਇੱਧਰ ਆਹ ਪੱਟੀ 'ਚੋਂ ਸੁਕਾ ਕੇ ਤੇ ਫੇਰ ਲਾਵਾਂਗੇ। ਦੁਪਹਿਰੇ ਝੋਨਿਆਂ ਦਾ ਬੁਰਾ ਹਾਲ ਜਿਹਾ ਹੋ ਜਾਂਦਾ, ਬਾਰਾਂ ਵੱਜ ਗਏ ਦੁਪਹਿਰੇ ਦਾ ਗਰਮੀ ਹੈ ਜੀ, ਮੀਂਹ ਪਿਆ ਕਰਕੇ ਤੇ ਉੱਤੋਂ ਭੱਬਲ ਭੂਸੇ ਜਿਹੇ ਹੋ ਜਾਂਦੇ ਦੇਖੋ। ਤੇ ਮੋਟਰ ਕੰਨੀ ਗੇੜਾ ਮਾਰ ਕੇ ਆਉਣੇ ਹੈਗੇ, ਦੇਖਦੇ ਹਾਂ ਉੱਧਰੋਂ ਕੁਛ ਲੀਕ ਲੂਕ ਤਾਂ ਨਹੀਂ, ਫਿਰ ਐਸੇ 'ਚ ਹੀ ਫੇਰ ਚੱਲੀ ਜਾਊਗਾ, ਨੱਕੇ ਬੰਦ ਨਹੀਂ ਕਰਦੇ। ਤੇ ਇੱਥੇ ਵੀ ਰੋਜ਼ ਆ ਰਹੇ ਸੀਗੇ, ਬੇਰੀ ਥੱਲੇ ਖੜੇ ਸੀ, ਪਟਾਕੇ ਚਲਾ ਕੇ ਦਵੱਲੇ ਆ ਕਿੱਧਰੋਂ। ਬੇਰੀਆਂ ਵਾਲੀਆਂ ਥਾਵਾਂ ਤੇ ਰੋਜ਼ ਜ਼ਿਆਦਾ ਆਉਂਦੇ ਇੱਧਰ, ਹੈ ਤਾਂ ਦੋ ਤਿੰਨ ਹੀ ਸੀ। ਤੇ ਚੱਲਦੇ ਆ ਮੋਟਰ ਕੰਨੀ ਗੇੜਾ ਮਾਰ ਕੇ ਆਉਣੇ ਆ। ਜਿਹੜੇ ਮਾੜੇ ਮੋਟੇ ਬੂਝੜ ਇੱਕ ਦਿਨ ਕੱਖ ਤੇ ਹੋਰ ਲਾਵਾਂਗੇ, ਫਿਰ ਉਦੋਂ ਬਾਅਦ ਜ਼ਰੂਰਤ ਨਹੀਂ। ਪਰਲਾ ਤਾਂ ਆਪਣਾ ਨਿਸਰਦਾ ਹੀ ਆਉਂਦਾ। ਆ ਦੇਖੋ ਵਿੱਚ ਵਿੱਚ ਨਾ ਪਰਲੇ ਕਿਆਰੇ 'ਚ ਕੁਛ ਮੋਥਰੇ ਦੇ ਬੂਝੇ ਤੇ ਉਹ ਆ ਗਏ। ਇਧਰ ਗੁਆਂਢੀਆਂ ਤਾਂ ਵਾਹਵਾ ਹੋ ਰਿਹਾ।
ਇਹਨਾਂ ਨੇ ਤਾਂ ਲੱਗਦਾ ਘੇਰਾ ਵੀ ਨਹੀਂ ਕੱਢਿਆ ਸੀ, ਦੋ ਵਾਰਾਂ ਕੱਢਤਾ। ਉਹ ਵਿੱਚ ਵਿੱਚ ਹੈਗੇ ਆ ਬੁੱਝੇ ਜੇ ਤੇ ਉਹ ਕੱਢਾਂਗੇ। ਪਾਣੀ ਤਾਂ ਆ ਗਿਆ ਸਿਰੇ ਤਾਈਂ, ਕੱਲ੍ਹ ਸੁੱਕਾ ਪਿਆ ਸੀ ਕਿਆਰਾ ਇਹ, ਪਰ ਅੱਜ ਵਾਲੀ ਰਾਤ ਵਾਲੀ ਲਾਈਟ ਹੋਰ ਪਾਉਣੇ ਵਿੱਚ, ਫਿਰ ਇਹਨੂੰ ਸੁਕਾ ਕੇ ਲਾਵਾਂਗੇ। ਲਓ ਜੀ, ਆਪਾਂ ਅਸੀਂ ਘਰੇ ਹੁਣ ਤੇ ਦੁਪਹਿਰ ਦੇ ਸਾਢੇ ਤਿੰਨ ਹੋ ਰਹੇ ਹੈਗੇ ਤੇ ਫਿਰ ਮੀਂਹ ਆ ਗਿਆ ਅੱਜ। ਇਹ ਕਹਿੰਦਾ ਝੋਨਾ ਦੇਖੋ, ਇਹ ਮੀਂਹ ਤੇ ਹੀ ਖੜਾ ਝੋਨਾ, ਇਹ ਕਹਿੰਦੇ ਪਾਣੀ ਤਾਂ ਹੁਣ ਪਾਉਣਾ ਹੀ ਹਟ ਗਿਆ ਸੀਗਾ, ਫਿਰ ਲੈ ਪਿਆ ਮੀਂਹ ਅੱਜ। ਦੱਸਿਆ ਸੀ ਤਿੰਨ ਵਜੇ, ਸਾਢੇ ਤਿੰਨ ਹੋਏ ਆ। ਉਧਰ ਨਹਿਰ ਕੰਨੀ, ਆਪਣੇ ਖੇਤ ਕੰਨੀ ਉਧਰ ਵਾਹਵਾ ਸੀ, ਦੂਰੋਂ ਦੀਂਦਾ ਸੀ, ਪੂਰੀ ਗਰਦ ਉਛਲਦੀ ਸੀ। ਮੋਟਰ ਦੇ ਭਈਏ ਵੀ ਕੱਟ ਕੇ ਆਉਣੇ ਪੈਣਗੇ, ਜਾਵਾਂਗੇ ਮੀਂਹ ਹਟੇ ਬਾਅਦ। ਰਾਤ ਨੂੰ ਬਾਰਾਂ ਵਜੇ ਲਾਈਟ ਆਉਣੀ ਆ, ਕੱਟ ਹੀ ਆਵਾਂਗੇ। ਤੇ ਹੁਣ ਮੀਂਹ ਆ ਗਿਆ, ਖੇਤ ਆ ਗਏ ਵੀ ਆਪਾਂ, ਤੇ ਮੀਂਹ ਵੀ ਹਟ ਗਿਆ ਹੁਣ। ਤੇ ਮਾਲਕ ਦੀ ਕਿਰਪਾ ਨਾਲ ਚੱਲ ਮੀਂਹ ਆ ਗਿਆ। ਨਰਮਿਆਂ ਨੂੰ ਤਾਂ ਨੁਕਸਾਨ ਹੀ ਹੈਗਾ, ਨਰਮੇ ਦਾ ਤਾਂ ਬੁਰਾ ਹਾਲ ਕਰ ਰੱਖਿਆ ਹੈਗਾ, ਪਰ ਝੋਨੇ ਨੂੰ ਪਾਣੀ ਲਾਉਣਾ ਸੀਗਾ, ਨਿਸਰ ਦਾ ਆਉਂਦਾ ਗਾ ਜਿਹੜਾ ਇੱਕ ਸੌ ਗਿਆਰਾਂ ਆਪਣਾ, ਇੰਨੇ ਮੀਂਹ ਹੋਰ ਆ ਗਿਆ। ਦੋਗੀਆਂ 'ਚ ਹੀ ਰਹਿੰਦਾ ਸੀ ਪਾਣੀ, ਹੁਣ ਪਾਣੀ ਲਾਉਂਦੇ ਨਹੀਂ। ਹੈ ਤਾਂ ਮੀਂਹ ਥੋੜ੍ਹਾ ਹੀ ਊਂ ਤਾਂ, ਪਰ ਹਵਾ ਜੀ ਵਾਲੀ ਸੀ, ਬੂਰ ਝੜ ਗਿਆ ਇਹਦਾ ਝੋਨੇ ਦਾ, ਬੂਰ ਬਹੁਤ ਝੜ ਗਿਆ। ਆਹ ਦੇਖੋ, ਨਿਸਰਦਾ ਆਉਂਦਾ ਸੀਗਾ ਤੇ ਪਾਣੀ ਦੀ ਲੋੜ ਸੀ। ਆ ਉੱਚਾ ਥਾਂ ਥੋੜ੍ਹਾ ਜਿਹਾ, ਇੱਥੇ ਤਾਂ ਨਹੀਂ ਖੜਾ ਪਾਣੀ, ਇਉਂ ਲਗਭਗ ਖੜਾ ਹੀ ਆ ਮੀਂਹ ਦਾ ਸਾਰੇ 'ਚ ਹੀ। ਤੜਕੇ ਸਪਰੇਅ ਕਰਾਉਣੀ ਸੀ, ਕੱਲ੍ਹ ਨੂੰ ਮੌਸਮ ਸਾਫ਼ ਲੱਗ ਜੇ ਤੇ ਸਪਰੇਅ ਕਰਾ ਦਾਂਗੇ ਫਿਰ ਲਾਸਟ 'ਚ, ਇਹ ਬਾਅਦ ਤਾਂ ਫਿਰ ਲੋੜ ਹੀ ਨਹੀਂ। ਸਾਰਾ ਆਹ ਦਸ ਕੁ ਦਿਨਾਂ 'ਚ ਸਾਰਾ ਨਿਸਰ ਜੂਗਾ ਬੂਝਾ ਬੂਝਾ। ਪਾਣੀ ਤਾਂ ਖੜਾ ਗਾ, ਉਧਰ ਜਾ ਕੇ ਦੇਖਦੇ ਹਾਂ ਪਰਾਂ। ਆਹ ਕਿਤੇ ਉੱਚੇ ਥਾਂ 'ਚ ਹੈ ਨਹੀਂ, ਊਂ ਖੜਾ ਪਾਣੀ, ਨਾਲ ਇਹਦੇ ਭਰਿਆ ਹੋਇਆ ਮੋਟਰ ਦਾ ਤੱਲਾ ਆਇਆ ਨਹੀਂ ਦੋਨੇ ਗੇੜੇ। ਤੇ ਮੀਂਹ ਆ ਗਿਆ ਸੀਗਾ ਉਦੋਂ ਬਾਅਦ ਤਕੜਾ। ਦੇਖਦਾ ਇੰਨਾ ਕੁ ਖੜਾ ਗਾ। ਉਹ ਆਪਣਾ ਪਾਣੀ ਦਾ ਲੇਵਲ ਸਹੀ ਇੱਥੇ ਤਾਂ ਹੀ ਆਉਂਦਾ ਗਾ, ਆਹ ਜਿਹੜਾ ਨਿਸ਼ਾਨ ਆ, ਤੇ ਪਰ ਖੜਾ ਗਾ।
ਆਹ ਦੇਖੋ ਵੀ ਨਰਮਿਆਂ ਤਾਂ ਹੈਗਾ ਨੁਕਸਾਨ, ਪਰ ਝੋਨੇ ਠੀਕ ਹੋ ਜਾਣਗੇ। ਆ ਦੇਖ, ਉੱਤੇ ਚੜ੍ਹ ਕੇ ਦਿਖਾਉਣਾ ਨਰਮਾ, ਦੇਖੋ ਉਧਰ ਸਾਰਾ ਵਿਛ ਗਿਆ। ਸੱਤ ਸੱਤ ਅੱਠ ਅੱਠ ਫੁੱਟ ਕੱਦ ਸੀ ਨਰਮੇ ਦਾ, ਸਾਰਾ ਵਿਛ ਗਿਆ। ਦੇਖੋ, ਪਹਿਲਾਂ ਬੰਦਾ ਨਹੀਂ ਦੀਂਦਾ ਸੀਗਾ ਵਿੱਚ, ਇੱਥੇ ਆਉਂਦਾ ਨਹੀਂ ਸੀ। ਇੱਧਰ ਬਾਰੀ 'ਚ ਵੀ ਪਾਣੀ ਖੜ ਗਿਆ। ਮੈਂ ਤਾਂ ਫੱਟੀ 'ਚ ਨਿਗਾਹ ਮਾਰ ਕੇ ਆਇਆ, ਮੈਂ ਕਿਹਾ ਲੀਕ ਲੂਕ ਤਾਂ ਨਹੀਂ। ਹੁਣ ਲੀਕ ਤਾਂ ਹੈ ਨਹੀਂ ਨਹਿਰ ਵਾਲੀ ਫੱਟੀ, ਉਹਦਾ ਡਰ ਰਹਿੰਦਾ ਗਾ, ਤਾਂ ਕਰਕੇ ਮੈਂ ਇੱਧਰ ਪਹਿਲਾਂ ਹੀ ਫੱਟੀ ਲਾ ਕੇ ਰੱਖ ਦਿੰਦਾ ਹੁੰਦਾ ਗਾ। ਆਹ ਦੇਖੋ, ਆਪਾਂ ਪਹਿਲਾਂ ਹੀ ਲਾ ਕੇ ਰੱਖੀ ਹੋਈ ਹੈ ਖਾਲ, ਫਿਰ ਵੀ ਭਰਿਆ ਪਿਆ, ਲੀਕ ਲੂਕ ਕਰੀ ਆ। ਤੇ ਚੱਲਦੇ ਆ ਪਰਲੇ ਖੇਤ, ਬਾਂਦਰ ਤਾਂ ਹੈ ਨਹੀਂ, ਨਹੀਂ ਤੇ ਪੜਾਕਾ ਚਲਾ ਦਿੰਦੇ ਇੱਕ ਅੱਧਾ, ਉੱਥੇ ਜਾ ਕੇ ਕਰਦੇ ਆ ਭਈਆ ਬੰਦ। ਨਹਿਰ 'ਚ ਵੀ ਪਾਣੀ ਗੰਦਲਾ ਹੋ ਗਿਆ ਮਗਰੋਂ, ਜਾਂ ਤਾਂ ਕੋਈ ਬਾਣਾ ਵਾਲਾ ਪਾਣੀ ਪਾਣੀ ਸਿੱਟੀ ਜਾਂਦੇ ਆ ਤੇ ਜਾਂ ਕੋਈ ਹੋਰ ਗੱਲ ਆ ਗਈ, ਮੀਂਹ ਦਾ ਕਰਕੇ ਹੋ ਗਿਆ, ਜਾਂ ਵਿੱਚ ਪਾਣੀ ਪੂਣੀ ਸਿੱਟੀ ਜਾਂਦੇ ਆ। ਕੱਲ੍ਹ ਵਧੀਆ ਹੋ ਗਿਆ, ਘਰੇ ਪਾਣੀ ਪਵਾ ਲਿਆ, ਸਾਫ਼ ਸੀ, ਅੱਜ ਗੰਦਲਾ ਹੋ ਗਿਆ। ਚੱਲਦੇ ਆ ਹੁਣ ਆਪਾਂ ਪਰਲੇ ਖੇਤ। ਲਓ ਵੀ ਮੋਗਾ ਬੰਦ ਕਰ ਦਿਆਂਗੇ ਆਪਾਂ ਜੱਸੂ ਕੇ, ਪਾਣੀ ਪਈ ਜਾਂਦਾ ਗਾ। ਮੁੰਡੇ ਨੇ ਕੱਪੜੇ ਲਾ ਲਏ,
ਕਰਾਂਗੇ ਮੋਗਾ ਬੰਦ ਜੀ।
ਵੜਦਾ ਵਿੱਚ ਪਾਣੀ, ਦੇਖੋ ਓਵਰਫਲੋ ਹੀ ਹੋ ਰਿਹਾ। ਸਾਨੂੰ ਮੁੱਢ ਵਾਲਿਆਂ ਨੂੰ ਖਤਰਾ ਹੁੰਦਾ ਗਾ ਜਦੋਂ ਜ਼ਿਆਦਾ ਪਾਣੀ ਹੋ ਜੇ।
ਆ ਮੁੰਡਾ ਵੜ ਗਿਆ ਜੀ ਵਿੱਚ ਕਿਹਦੇ।
ਵੜ ਗਿਆ ਮੁੰਡਾ, ਐ ਸਿੱਧੀ ਖੜੀ ਕਰਦੀ ਇੱਟ ਮੈਂ ਹੱਥ ਹੱਥ ਪਾ ਲਾ ਨਾ ਪੈਰ ਨਾਲ ਗਾਹਾਂ
ਗੱਟਾ ਤਾਂ ਚੱਕ। ਆ ਤੂੰ ਤੂੰ ਗੱਟਾ ਚੱਕ ਪਹਿਲਾਂ।
ਗੱਟਾ ਹੈ ਕਿੱਥੇ ਇੱਥੇ? ਗੱਟਾ ਕੋਈ ਨਹੀਂ ਅੜੇ।
ਨਹੀਂ ਮਾਈ ਹੈ।
ਨਾ ਵੀ
ਪਛਾਂ ਟੱਪ ਗਿਆ ਹੋਊਗਾ ਪਛਾਂ।
ਟੱਪ ਕੇ ਪਰ ਹਾਂ ਟੱਪ ਕਿੰਨੇ ਟੱਪ ਗਏ ਉਹਨੂੰ?
ਹਾਂ,
ਨਾ ਵੀ ਇੱਧਰ ਵੀ ਹੈ ਨਹੀਂ ਗੱਟਾ।
ਇੱਟ ਤਾਂ ਵੱਜਦੀ ਉਹ ਪੈਰ 'ਚ,
ਨਾ ਵੀ ਇੱਥੇ ਹੀ ਨਹੀਂ ਕੁਛ ਹੈ।
ਈਂਟ ਕਾ ਲੜੀ ਯਾਰ ਈਂਟ।
ਇੱਟ ਤਾਂ ਵਿੱਚ ਟੱਪਦੀ ਨਹੀਂ ਉਹਦੇ, ਇੱਟ ਨਹੀਂ ਵਿੱਚ ਟੱਪਦੀ, ਇੱਥੇ ਹੀ ਹੋਊਗਾ ਜਾਂ ਗਾਹਾਂ ਤੁਰ ਗਿਆ ਹੋਊਗਾ ਇੱਧਰ ਨੂੰ।
ਆਹ ਦੇ ਲਾਇਰ ਬੱਚੇ ਤੇ ਕੁਛ ਹੀ ਨਹੀਂ, ਪੈਰ ਖਿੱਚੀ ਜਾਂਦਾ ਕੱਲਾ ਮੇਰਾ।
ਹਾਂ, ਮੈਂ ਤੈਨੂੰ ਤਾਂ ਇੱਧਰ ਹੋ ਗਿਆ ਯਾਰ, ਇੱਧਰ ਹੋ ਗਿਆ।
ਈਂਟ ਤਾਂ ਟੱਪੇ ਹੀ ਯਾਰ ਮੋਗਾ ਮੈਂ ਕਰਾਂ ਬੰਦ ਕਰ ਦੇ।
ਮੋਗੇ 'ਚ ਇੱਟ ਟੱਪਦੀ ਨਹੀਂ, ਮੋਗੇ 'ਚ ਇੱਟ ਜਾਂਦੀ ਨਹੀਂ,
ਆ ਇੱਥੇ ਕੁਛ ਹੀ ਨਹੀਂ, ਆ ਦੇ ਲਓ ਜੀ।
ਯਾਰ ਗੱਟਾ ਤਾਂ ਪਰ ਟੱਪਦਾ ਹੀ ਨਹੀਂ।
ਗਾਹਾਂ ਹੋ ਗਿਆ ਉਹ, ਵਿੱਚ ਤਾਂ ਨਹੀਂ ਗਿਆ, ਇੱਟ ਟੱਪਦੀ ਨਹੀਂ ਵਿੱਚ ਦੀ। ਮੋਗਾ ਪੀੜਾ ਇੱਟ ਟੱਪਦੀ ਨਹੀਂ, ਮੈਂ ਪਾ ਕੇ ਦੇਖੀ ਆ।
ਖੜ ਜਾ, ਈਂਟ ਟਾ ਕੇ ਦੇਖੀ ਦਿੱਤੀ।
ਸਿੱਧੀ ਇੱਟ ਹੀ ਲਾ ਦੇ, ਪਈ ਆ ਨਾ ਇੱਟ। ਹਾਂ, ਖੜਮੀ ਕਰ ਦੇ ਵੈਸੇ ਇੱਟ, ਸਿੱਧੀ ਇੱਟ ਖੜੀ ਕਰ ਦੇ ਬਸ, ਲੋੜ ਹੀ ਨਹੀਂ ਕਾਸੇ ਦੀ। ਜੇ ਕੋਈ ਕਾਗਜ਼ ਪਿਆ ਤੇ ਉੱਤੇ ਵਲੇਟ ਲਾ ਕੋਈ, ਖੜ ਜਾ, ਕਾਗਜ਼ ਪਾ ਲਈ ਫਿਰ ਸਵਾਰ ਕੇ ਬੰਦ ਹੋ ਜੂ।
ਖੜ ਜਾ ਖੜ ਜਾ।
ਇੱਟ ਨਹੀਂ ਵਿੱਚ ਜਾਂਦੀ, ਉਹ ਗਾਹਾਂ ਤਰ ਗਿਆ ਤੇਰਾ ਜਗਾੜ, ਪੱਕੀ ਨਹਿਰ ਕਰਕੇ ਨਾ ਵਿੱਚ ਦੀ ਨਹੀਂ ਟੱਪਦੀ ਇੱਟ।
ਟੱਪ ਗਈ ਥੋੜੀ ਟੱਪਦੀ ਹੈ। ਇਹ ਮਾਂ ਗੱਲ ਲੈ ਲਿਖਾ
ਮਸ਼ੀਨ ਛੋਟੀ ਆ, ਇੱਕ ਹੀ ਲਿਫਾਫਾ ਬਹੁਤ ਆ, ਇੱਕ ਹੀ ਬਸ।
ਇਆਂ ਇਆਂ ਲਗਾਈ।
ਹਾਂ, ਪਤਲਾ ਪਾਸਾ ਲਾਈ ਮੋਗੇ ਵਾਲੇ ਪਾਸੇ ਨੂੰ।
ਇਹ ਲਗਾ ਦੇ।
ਹਾਂ, ਪਰ ਦੂਜਾ ਪਾਸਾ ਪਾਸਾ ਫੋਰ। ਹਾਂ ਹਾਂ ਹਾਂ, ਪਾਸਾ ਅੱਗੇ ਕਰ ਦੇ। ਹਾਂ, ਐ ਸਿੱਧੀ ਲਾ ਦੇ, ਐ ਸਿੱਧੀ ਖੜੀ ਕਰ ਦੇ ਮੋਗੇ ਦੇ ਵਿੱਚ ਨੀਵਾਂ ਹੱਥ ਕਰਕੇ।
ਬਾਕੀ ਮਾਰੇ ਲਾਂਗੀ।
ਲੱਗ ਗਈ ਨਾ? ਉਹ ਤੇਰੀ ਵਿੱਚ ਤਰ ਗਿਆ ਗੱਟਾ ਨਹਿਰ ਦੇ, ਪਛਾਣ ਨੂੰ ਵਗ ਗਿਆ। ਵਿੱਚ ਤਾਂ ਇੱਟ ਜਾਂਦੀ ਨਹੀਂ, ਮਸ਼ੀਨ ਛੋਟੀ ਆ। ਮੈਂ ਇੱਟ ਬਥੇਰੀ ਪਾ ਪਾ ਕੇ ਦੇਖੀ ਆ। ਲਓ ਵੀ ਕਰਤਾ ਮੋਗਾ ਬੰਦ, ਪਾਣੀ ਵੀ ਹੋ ਗਿਆ ਬੰਦ। ਤੇ ਚੱਲਦੇ ਆਪਾਂ ਪਰਲੇ ਖੇਤ। ਆਪਾਂ ਦੂਜੇ ਖੇਤ ਆ ਗਏ ਤੇ ਮੋਟਰ ਵੀ ਚੱਲੀ ਜਾਂਦੀ ਸੀਗੀ, ਲਾਈਟ ਪਤਾ ਨਹੀਂ ਹੁਣ ਕਿਵੇਂ ਆ ਗਈ। ਆਉਣੀ ਤਾਂ ਰਾਤ ਨੂੰ ਬਾਰਾਂ ਵਜੇ ਸੀਗੀ, ਮੋਟਰ ਚੱਲੀ ਜਾਂਦੀ ਸੀ। ਆਪਾਂ ਭਾਈਆ ਕੱਟਤਾ, ਮੋਟਰ ਵੀ ਕਰਤੀ ਬੰਦ। ਵਾਹਣ ਭਰੇ ਪਏ, ਇੱਥੇ ਵੀ ਮੀਂਹ ਪੂਰਾ ਗਾ, ਇੱਥੇ ਵਾਧਾ ਪਿੰਡ ਨਾਲੋਂ। ਹੁਣੀ ਆ ਕੇ ਕਰੀ ਆ ਬੰਦ, ਮੋਟਰ ਚੱਲੀ ਜਾਂਦੀ ਸੀ। ਆਹ ਦੇਖੋ ਵਾਹਣ ਭਰੇ ਪਏ ਆ। ਆ ਪਰਲੇ 'ਚ ਤਾਂ ਚੱਲ ਮੋਟਰ ਵੀ ਨਹੀਂ ਛੱਡੀ ਸੀਗੀ ਪਹਿਲਾਂ, ਸਾਰੇ ਭਰ ਗਏ ਵਾਹਣ, ਕਿਉਂ ਮੀਂਹ ਬਹੁਤ ਆ ਗਿਆ ਇੱਧਰ, ਵਾਧਾ ਪਿੰਡ ਨਾਲੋਂ। ਆਹ ਦੇਖੋ ਭਰਿਆ ਪਿਆ ਸਾਰਾ ਵਾਹਣ ਮੀਂਹ ਦੇ ਪਾਣੀ ਨਾਲ ਹੀ। ਤੇ ਆਪਾਂ ਕਰਦੇ ਹਾਂ ਢੱਕ ਬੰਦ। ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਾਈ, ਤੁਹਾਡੀ ਸਪੋਰਟ ਦੀ ਲੋੜ ਆ ਯਾਰ ਹੁਣ। ਲਾਈਕ ਵੱਧ ਤੋਂ ਜਿਹੜਾ ਭਰਾ ਦੇਖਦਾ ਗਾ ਵੀਡੀਓ, ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ।